ਬੈਸਟ ਫੈਸਿਲਿਟੀਜ਼ ਦੇ ਨਾਲ ਅਸੀਂ ਇਹ ਸਰਵਿਸਿਜ਼ ਦੇ ਰਹੇ ਹਾਂ ਪੇਸ਼ੈਂਟਸ ਨੂੰ, ਜਿਸ ਦੇ ਵਿੱਚ ਪੇਸ਼ੈਂਟਸ ਬਹੁਤ ਹੀ ਕੰਪਲਿਕੇਟਿਡ ਸਟੇਜਿਸ ਦੇ ਵਿੱਚ ਸਾਡੇ ਕੋਲ ਆ ਰਹੇ ਆ ਔਰ ਉਹਨਾਂ ਦੇ ਰੀਅਕਰੈਂਸ ਚਾਂਸਸ ਬਹੁਤ ਹੀ ਹੁਣ ਘੱਟ ਹੋ ਰਹੇ ਨੇ ਔਰ ਸਾਡੇ ਰਿਜ਼ਲਟਸ ਬਹੁਤ ਬੈਟਰ ਹੈ। ਇਸੀ ਕਰਕੇ ਇਹ ਪੇਸ਼ੈਂਟ ਸਾਡੇ ਕੋਲ ਇੰਨੀ ਦੂਰੋਂ ਜੁੜ ਰਹੇ ਨੇ ਸਰ। ਜਿਵੇਂ ਬਵਾਸੀਰ ਕਹਿ ਦਈਏ, ਬਵਾਸੀਰ ਨੂੰ ਪਹਿਲਾਂ ਸਮਝਣ ਦੀ ਜ਼ਰੂਰਤ ਹੈ ਕਿ ਬਵਾਸੀਰ ਦੇ ਵਿੱਚ ਜੋ ਨਸਾਂ ਦਾ ਗੁੱਛਾ ਹੈ, ਉਹ ਫੁੱਲ ਜਾਂਦਾ ਹੈ ਔਰ ਉਹ ਫੁੱਲਣ ਦਾ ਕਾਰਨ ਕਿਆ ਹੈ? ਇਹ ਜਦੋਂ ਮਰੀਜ਼ ਨੂੰ ਜਾਂ ਕਿਸੇ ਵੀ ਪੇਸ਼ੈਂਟ ਨੂੰ ਉਹਦੀ ਡਾਈਟਰੀ ਹੈਬਿਟ ਸਹੀ ਨਾ ਹੋਣ, ਮਿਰਚ ਮਸਾਲੇ ਜ਼ਿਆਦਾ ਕੰਜ਼ਿਊਮ ਕਰਦੇ ਹੋਣ, ਕਬਜ਼ ਜ਼ਿਆਦਾ ਰਹਿੰਦੀ ਹੋਵੇ, ਜਾਂ ਫਿਰ ਕੁਝ ਪੇਸ਼ੈਂਟਸ ਇਹੋ ਜਿਹੇ ਹੁੰਦੇ ਜੋ ਆਈ ਬੀ ਐਸ ਦੇ ਨਾਲ ਪੀੜਿਤ ਹੁੰਦੇ, ਇਰੀਟੇਬਲ ਬਾਉਲ ਸਿੰਡਰੋਮ, ਜਿਹਦੇ ਵਿੱਚ ਉਹਨਾਂ ਨੂੰ ਡਾਈਸੈਂਟਰੀ ਬਹੁਤ ਜ਼ਿਆਦਾ ਹੁੰਦੀ ਹੈ, ਲੂਜ਼ ਮੋਸ਼ਨ ਬਹੁਤ ਜ਼ਿਆਦਾ ਹੁੰਦੇ ਆ। ਤਾਂ ਇਹ ਜਿਹੇ ਕਾਜ਼ਿਸ ਜਿਹੜੇ ਹੈਗੇ ਆ, ਜਦੋਂ ਇਹ ਫੈਕਟਰਸ ਐਡ ਔਨ ਹੁੰਦੇ ਆ, ਪੇਸ਼ੈਂਟ ਦਾ ਸਿਡੈਂਟਰੀ ਲਾਈਫਸਟਾਈਲ, ਸਾਰਾ ਦਿਨ ਬੈਠੇ ਰਹਿਣਾ, ਸਿਟਿੰਗ ਜੋਬ ਹੈ, ਤਾਂ ਇਹ ਪ੍ਰੋਬਲਮਸ ਫਿਰ ਆਉਣੀਆਂ ਸਟਾਰਟ ਹੋ ਜਾਂਦੀਆਂ। ਇਸ ਦੀ ਜਾਂਚ ਤੁਸੀਂ ਸਹੀ ਤਰੀਕੇ ਨਾਲ ਨਾ ਕਰਵਾਓ ਜਾਂ ਫਿਰ ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਇੱਕ ਤੁਸੀਂ ਫਸਟ ਸਟੇਜ ਤੇ ਹੋ ਔਰ ਉਸ ਦੀ ਆਪਣੀ ਡਾਈਟਰੀ ਰੈਜੀਮੈਨ ਨੂੰ ਤੁਸੀਂ ਸਹੀ ਤਰੀਕੇ ਨਾਲ ਨਹੀਂ ਫੋਲੋ ਕਰਦੇ, ਤਾਂ ਇਹ ਪ੍ਰੋਗਰੈਸ਼ਨ ਦੇ ਵਿੱਚ ਜਾਂਦੀ ਹੈ। ਗ੍ਰੈਜੂਅਲੀ ਇਹ second stage, third stage, fourth stage ਦੇ ਵਿੱਚ ਹੈਮੋਰਾਇਡਸ ਦੇ ਵਿੱਚ ਕਨਵਰਟ ਹੋ ਜਾਂਦੀ ਹੈ। ਅਗਰ ਭਗੰਦਰ ਤੇ ਕਰੀਏ ਇਹ ਗੱਲ, ਤਾਂ ਸਾਡੇ ਕੋਲ ਦੂਰੋਂ ਦੂਰੋਂ ਭਗੰਦਰ ਦਾ ਇਲਾਜ ਕਰਾਉਣ ਵਾਸਤੇ, ਜਿਹਨੂੰ ਫਿਸਟੂਲਾ ਕਿਹਾ ਜਾਂਦਾ ਹੈ, ਇਹ ਫਿਸਟੂਲਾ ਦੇ ਕਾਰਨ ਨੂੰ ਅਗਰ ਸਮਝੀਏ, ਇਹ ਜ਼ਿਆਦਾਤਰ ਸਿਟਿੰਗ ਜਿਨ੍ਹਾਂ ਦੀ ਜ਼ਿਆਦਾ ਹੈ, ਆਈਦਰ ਚਾਹੇ ਡਰਾਈਵਰ ਹੋਣ ਜਾਂ ਫਿਰ ਕੋਈ ਕੰਪਿਊਟਰ ਵਰਕ ਕਰਦੇ ਹੋਣ, ਉਹ ਪੇਸ਼ੈਂਟਸ ਦੇ ਲੈਟਰਿਨ ਦੇ ਰਸਤੇ ਕੁਝ ਸੈਂਟੀਮੀਟਰ ਦੂਰ ਇੱਕ ਫਿੰਸੀ ਹੋ ਜਾਂਦੀ ਹੈ ਔਰ ਉਸ ਨੂੰ ਉਹਦਾ ਅੰਦਰ ਹੀ ਅੰਦਰ ਟਰੈਕ ਬਣ ਜਾਂਦਾ। Sir, this is a fistula tract.
ਸਮੇਂ ਦੇ ਨਾਲ ਜੇਕਰ ਅਸੀਂ ਇਲਾਜ ਨਹੀਂ ਕਰਾਉਂਦੇ ਤਾਂ ਖਤਰਨਾਕ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਤਾਂ ਅੱਜ ਅਸੀਂ ਇਸ ਦੇ ਮਾਹਰ ਡਾਕਟਰ ਦੇ ਕੋਲ ਪਹੁੰਚਿਆ ਜਿਨ੍ਹਾਂ ਦਾ ਲਗਭਗ ਪੰਦਰਾਂ ਸਾਲ ਦਾ ਤਜਰਬਾ ਹੈ। ਪੰਦਰਾਂ ਸਾਲ ਦਾ ਤੁਹਾਡਾ ਤਜਰਬਾ ਹੈਗਾ, ਤਾਂ ਉਸ ਤਜਰਬੇ ਦੇ ਵਿੱਚ ਕਿੰਨੇ ਕੁ, ਤੁਸੀਂ ਤਾਂ ਗਿਣਤੀ ਨਹੀਂ ਹੋਣੀ ਕਿੰਨੇ ਕੇਸਾਂ ਨੂੰ ਤੁਸੀਂ ਜਿਹੜਾ ਸੌਰਟ ਆਊਟ ਕਰਤਾ ਹੋਣਾ। ਕਦੇ ਅਜਿਹਾ ਕੋਈ ਹੋਇਆ ਕਿ ਪੇਸ਼ੈਂਟ ਦਾ ਫੋਨ ਆਇਆ ਹੋਵੇ ਵੀ ਡਾਕਟਰ ਸਾਹਿਬ ਰਿਪੀਟ ਹੋ ਗਈ ਬਿਮਾਰੀ, ਜਿਹੜਾ ਤੁਸੀਂ ਆਪਰੇਸ਼ਨ ਕੀਤਾ ਸੀ, ਕਦੇ ਆਇਆ ਫੋਨ ਅਜਿਹਾ?
ਬਿਲਕੁਲ ਨਹੀਂ ਸਰ, ਇਹ ਹਜੇ ਤੱਕ ਭਗਵਾਨ ਦੀ ਕਿਰਪਾ ਹੈ ਕਿ ਹਜੇ ਰੀਅਕਰੈਂਸ ਚਾਂਸ ਕੋਈ ਪੇਸ਼ੈਂਟ ਦਾ ਮੇਰੇ ਕੋਲ ਕੋਈ ਰਿਪੀਟ ਨਹੀਂ ਹੋਇਆ ਔਰ ਸਾਰੇ ਪੇਸ਼ੈਂਟਸ ਮੇਰੇ ਹੈਪੀਲੀ ਆਪਣੀ ਲਾਈਫ ਸਪੈਂਡ ਕਰ ਰਹੇ ਨੇ ਸਰ।
ਇਸ ਹਸਪਤਾਲ ਦੇ ਵਿੱਚ ਕਿਸੇ ਵੀ ਗਰੀਬ ਅਮੀਰ ਦੇ ਨਾਲ ਕੋਈ ਵਿਤਕਰਾ ਜਾਂ ਕੋਈ ਫਰਕ ਨਹੀਂ ਕੀਤਾ ਜਾਂਦਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਗੱਲ ਕਰਾਂਗੇ ਅੱਜ ਉਹਨਾਂ ਖਤਰਨਾਕ ਬਿਮਾਰੀਆਂ ਦੀ, ਬਵਾਸੀਰ ਅਤੇ ਭਗੰਦਰ। ਜੇਕਰ ਤੁਹਾਡੇ ਵੀ ਪਰਿਵਾਰ ਜਾਂ ਤੁਹਾਡੇ ਸਾਕ ਸੰਬੰਧੀ ਨੂੰ ਅਜਿਹੀ ਬਿਮਾਰੀ ਹੈ, ਕਿਉਂਕਿ ਇਹ ਖਤਰਨਾਕ ਬਿਮਾਰੀਆਂ ਸਮੇਂ ਦੇ ਨਾਲ ਜੇਕਰ ਅਸੀਂ ਇਲਾਜ ਨਹੀਂ ਕਰਾਉਂਦੇ ਤਾਂ ਖਤਰਨਾਕ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਤਾਂ ਅੱਜ ਅਸੀਂ ਇਸ ਦੇ ਮਾਹਰ ਡਾਕਟਰ ਦੇ ਕੋਲ ਪਹੁੰਚਿਆ ਜਿਨ੍ਹਾਂ ਦਾ ਲਗਭਗ ਪੰਦਰਾਂ ਸਾਲ ਦਾ ਤਜਰਬਾ ਹੈ, ਡਾਕਟਰ ਸਮਕਸ਼ ਭਾਰਦਵਾਜ, ਜਿਹੜੇ ਕਿ ਇਸ ਬਿਮਾਰੀ ਦਾ ਇਲਾਜ ਬਿਨਾਂ ਦਰਦ ਤੋਂ ਕਰਦੇ ਨੇ। ਜੇਕਰ ਆਪਰੇਸ਼ਨ ਕਰਨ ਦੀ ਨੌਬਤ ਆਉਂਦੀ ਹੈ ਤਾਂ ਡਾਕਟਰ ਸਾਹਿਬ ਤੋਂ ਜਾਣਾਂਗੇ ਬਿਮਾਰੀ ਹੁੰਦੀ ਕਿਵੇਂ ਹੈ, ਕੀ ਕਾਰਨ ਹੁੰਦੇ ਨੇ, ਤਾਂ ਇਸ ਦਾ ਸਹੀ ਇਲਾਜ ਕੀ ਹੁੰਦਾ ਤੇ ਕਿੰਨੇ ਤਰ੍ਹਾਂ ਦੀ ਬਵਾਸੀਰ ਜਾਂ ਭਗੰਦਰ ਹੁੰਦੀ ਹੈ, ਆਓ ਜਾਣਦੇ ਹਾਂ। ਸੋ ਅਸੀਂ ਹੁਣ ਬਵਾਸੀਰ ਅਤੇ ਭਗੰਦਰ ਦੇ ਜਿਹੜੇ ਸਪੈਸ਼ਲਿਸਟ ਹੈਗੇ ਨੇ ਡਾਕਟਰ ਸਮਕਸ਼ ਭਾਰਦਵਾਜ, ਉਹਨਾਂ ਕੋਲ ਪਹੁੰਚ ਚੁੱਕੇ ਹਾਂ ਤੇ ਅਸੀਂ ਜਿੰਨੀਆਂ ਵੀ ਅਸੀਂ ਗ- ਸੁਣੇ ਆ ਉਹਨਾਂ ਦੇ ਜਿਹੜੇ ਚਰਚੇ ਅਸੀਂ ਕਹਿ ਸਕਦੇ ਹਾਂ, ਹਿਮਾਚਲ ਪੰਜਾਬ ਦੇ ਲੱਗਦੇ ਜਿਹੜੇ ਪਾਕਿਸਤਾਨ ਲੱਗਦੇ ਪਿੰਡ ਹੈਗੇ ਨੇ, ਬਾਰਡਰ ਏਰੀਆ ਜਿਹੜੇ ਅਸੀਂ ਪਿੰਡ ਕਹਿ ਸਕਦੇ ਹਾਂ, ਇੰਨੀ ਦੂਰ ਦੂਰ ਤੋਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
Thank you sir, thank you so much sir.
Doctor ਸਾਹਿਬ, ਜਦੋਂ ਅਸੀਂ ਸੁਣਿਆ ਕਿ ਤੁਹਾਡੇ ਜਿਹੜੇ ਪੇਸ਼ੈਂਟ ਹੈਗੇ ਨੇ ਇੱਧਰ, ਅਸੀਂ ਤਿੰਨ ਸੌ ਕਿਲੋਮੀਟਰ ਅਸੀਂ ਪੰਜਾਬ ਦੇ ਜਿਹੜੇ ਪਾਕਿਸਤਾਨ ਬਾਰਡਰ ਦੇ ਨਾਲ ਲਾਈਏ ਜਾਂ ਇੱਧਰ ਹਿਮਾਚਲ, ਇੰਨੀ ਦੂਰ ਦੂਰ ਤੱਕ ਤਾਂ ਲੋਕ ਇੱਥੇ ਪਹੁੰਚ ਕਰਦੇ ਨੇ ਮੋਰਿੰਡਾ ਵਿਖੇ ਆ ਕੇ।
ਬਿਲਕੁਲ ਸਰ, ਸਾਡੇ ਜਿਹੜੇ ਪੇਸ਼ੈਂਟਸ ਹੈ, ਜੋ ਕਲਾਇੰਟਸ ਹੈ, ਉਹ ਇੰਨੀ ਦੂਰੋਂ ਹੀ ਆ ਰਹੇ ਨੇ ਸਰ। ਔਰ ਇਸ ਦਾ ਰੀਜ਼ਨ ਇਹ ਹੈ ਕਿ ਸਰ ਅਸੀਂ ਨਾਰਥ ਇੰਡੀਆ ਦੇ ਵਿੱਚ ਇਹ ਪ੍ਰੋਕਟੋਲੋਜੀ ਸੈਂਟਰ ਇੱਕ ਓਪਨ ਕੀਤਾ ਔਰ ਬੈਸਟ ਫੈਸਿਲਿਟੀਜ਼ ਦੇ ਨਾਲ ਅਸੀਂ ਇਹ ਸਰਵਿਸਿਜ਼ ਦੇ ਰਹੇ ਹੈ ਪੇਸ਼ੈਂਟਸ ਨੂੰ, ਜਿਸ ਦੇ ਵਿੱਚ ਪੇਸ਼ੈਂਟਸ ਬਹੁਤ ਹੀ ਕੰਪਲਿਕੇਟਿਡ ਸਟੇਜ ਦੇ ਵਿੱਚ ਸਾਡੇ ਕੋਲ ਆ ਰਹੇ ਹੈ ਔਰ ਉਹਨਾਂ ਦੇ ਰੀਅਕਰੈਂਸ ਚਾਂਸਿਸ ਬਹੁਤ ਹੀ ਹੁਣ ਘੱਟ ਹੋ ਰਹੇ ਨੇ ਔਰ ਸਾਡੇ ਰਿਜ਼ਲਟਸ ਬਹੁਤ ਬੈਟਰ ਹੈ। ਇਸੀ ਕਰਕੇ ਇਹ ਪੇਸ਼ੈਂਟ ਸਾਡੇ ਕੋਲ ਇੰਨੀ ਦੂਰੋਂ ਜੁੜ ਰਹੇ ਨੇ ਸਰ।
ਡਾਕਟਰ ਸਾਹਿਬ, ਅਸੀਂ ਗੱਲ ਕਰੀਏ ਜਿਹੜੀ ਬਵਾਸੀਰ ਜਾਂ ਭਗੰਦਰ ਵਰਗੀਆਂ ਜਿਹੜੀਆਂ ਖਤਰਨਾਕ ਬਿਮਾਰੀਆਂ ਨੇ, ਅ, ਲੋਕਾਂ ਨੂੰ ਲੱਗਦਾ ਕਿ ਆਮ ਬਿਮਾਰੀਆਂ ਹੁੰਦੀਆਂ ਨੇ, ਪਰ ਤ- ਤੁਹਾਡੇ ਤੋਂ ਅਸੀਂ ਜਾਣਾਂਗੇ ਇਹਨਾਂ ਬਾਰੇ ਵੀ, ਇਹਨਾਂ ਦੀ ਜਿਹੜੀ ਕਾਰਨ ਕੀ ਹੁੰਦੇ ਨੇ, ਇਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸਰ, ਜੋ ਐਨੋਰੈਕਟਲ ਪ੍ਰੋਬਲਮਸ ਹੈ, ਜਿਵੇਂ ਬਵਾਸੀਰ ਕਹਿ ਦਈਏ, ਬਵਾਸੀਰ ਨੂੰ ਪਹਿਲਾਂ ਸਮਝਣ ਦੀ ਜ਼ਰੂਰਤ ਹੈ ਕਿ ਬਵਾਸੀਰ ਦੇ ਵਿੱਚ ਜੋ ਨਸਾਂ ਦਾ ਗੁੱਛਾ ਹੈ ਉਹ ਫੁੱਲ ਜਾਂਦਾ ਹੈ। ਔਰ ਉਹ ਫੁੱਲਣ ਦਾ ਕਾਰਨ ਕਿਆ ਹੈ? ਇਹ ਜਦੋਂ ਮਰੀਜ਼ ਨੂੰ ਜਾਂ ਕਿਸੇ ਵੀ ਪੇਸ਼ੈਂਟ ਨੂੰ ਉਹਦੀ ਡਾਈਟਰੀ ਹੈਬਿਟ ਸਹੀ ਨਾ ਹੋਣ, ਮਿਰਚ ਮਸਾਲੇ ਜ਼ਿਆਦਾ ਕੰਜ਼ਿਊਮ ਕਰਦੇ ਹੋਣ, ਕਬਜ਼ ਜ਼ਿਆਦਾ ਰਹਿੰਦੀ ਹੋਵੇ, ਜਾਂ ਫਿਰ ਕੁਝ ਪੇਸ਼ੈਂਟਸ ਇਹੋ ਜਿਹੇ ਹੁੰਦੇ ਜੋ ਆਈ ਬੀ ਐਸ ਦੇ ਨਾਲ ਪੀੜਿਤ ਹੁੰਦੇ, ਇਰੀਟੇਬਲ ਬਾਊਲ ਸਿੰਡਰੋਮ, ਜਿਹਦੇ ਵਿੱਚ ਉਹਨਾਂ ਨੂੰ ਡਾਈਸੈਂਟਰੀ ਬਹੁਤ ਜ਼ਿਆਦਾ ਹੁੰਦੀ ਹੈ, ਲੂਜ਼ ਮੋਸ਼ਨ ਬਹੁਤ ਜ਼ਿਆਦਾ ਹੁੰਦੇ ਆ। ਤਾਂ ਇਹੋ ਜਿਹੇ ਕਾਜ਼ਿਸ ਜਿਹੜੇ ਹੈਗੇ ਆ, ਜਦੋਂ ਇਹ ਫੈਕਟਰਸ ਐਡ ਔਨ ਹੁੰਦੇ ਆ, ਪੇਸ਼ੈਂਟ ਦਾ ਸਿਡੈਂਟਰੀ ਲਾਈਫਸਟਾਈਲ, ਸਾਰਾ ਦਿਨ ਬੈਠੇ ਰਹਿਣਾ, ਸਿਟਿੰਗ ਜੋਬ ਹੈ, ਤਾਂ ਇਹ ਪ੍ਰੋਬਲਮਸ ਫਿਰ ਆਉਣੀਆਂ ਸਟਾਰਟ ਹੋ ਜਾਂਦੀ ਹੈ। ਔਰ ਜ ਅਗਰ ਸ਼ੁਰੂਆਤ ਵਿੱਚ ਕੋਈ ਪੇਸ਼ੈਂਟ ਇਸ ਚੀਜ਼ ਨੂੰ ਨਹੀਂ ਧਿਆਨ ਕਰਦਾ ਜਾਂ ਆਪਣੀ ਡਾਈਟਰੀ ਰੈਜੀਮੈਨ ਨੂੰ ਨਹੀਂ ਸਹੀ ਕਰਦਾ, ਫਿਰ ਇਹ ਪ੍ਰੋਬਲਮਸ ਇੱਕ ਵੱਡੇ ਰੂਪ ਵਿੱਚ ਆ ਜਾਂਦੀਆਂ ਨੇ।
ਮਤਲਬ ਜਿਹੜੀਆਂ ਇਹ ਬਿਮਾਰੀਆਂ ਨੂੰ ਅਸੀਂ ਇੰਨਾ ਲਾਈਟਲੀ ਨਾ ਲਈਏ ਵੀ ਅਸੀਂ ਸੋਚਦੇ ਹਾਂ ਚਲੋ ਅ, ਪਿੰਡਾਂ ਦੇ ਹੁੰਦੇ, ਕਈ ਵਾਰ ਅਸੀਂ ਉੱਥੋਂ ਅਸੀਂ ਮੈਡੀਸਨ, ਆਮ ਮੈਡੀਸਨ ਲੈਂਦੇ। ਜਿਹੜੀ ਇਹਦੀ ਇਹਦੀ ਵੀ ਕੋਈ ਸਟੇਜ ਹੁੰਦੀ ਹੈ ਇੱਕ ਅ, ਵੀ ਸਮੇਂ ਦੇ ਨਾਲ ਨਾਲ ਇਹ ਵੱਧਦੀ ਹੈ ਤੇ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਉਸ ਸਟੇਜ ਨੂੰ ਜਾਂਚ ਨਹੀਂ ਪਾਉਂਦੇ।
ਬਿਲਕੁਲ ਸਰ, ਇਹ ਸਮੇਂ ਦੇ ਨਾਲ ਵੱਧਦੀ ਹੈ। ਅਗਰ ਇਸ ਦੀ ਜਾਂਚ ਤੁਸੀਂ ਸਹੀ ਤਰੀਕੇ ਨਾਲ ਨਾ ਕਰਵਾਓ ਜਾਂ ਫਿਰ ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਇੱਕ ਤੁਸੀਂ ਫਸਟ ਸਟੇਜ 'ਤੇ ਹੋ ਔਰ ਉਸਦੀ ਆਪਣੀ ਡਾਈਟਰੀ ਰੈਜੀਮੈਨ ਨੂੰ ਤੁਸੀਂ ਸਹੀ ਤਰੀਕੇ ਨਾਲ ਨਹੀਂ ਫੋਲੋ ਕਰਦੇ, ਤਾਂ ਇਹ ਪ੍ਰੋਗਰੈਸ਼ਨ ਦੇ ਵਿੱਚ ਜਾਂਦੀ ਹੈ। ਗ੍ਰੈਜੂਅਲੀ ਇਹ second stage, third stage, fourth stage ਦੇ ਵਿੱਚ ਹੈਮੋਰਾਇਡਸ ਦੇ ਵਿੱਚ ਕਨਵਰਟ ਹੋ ਜਾਂਦੀ ਹੈ। ਅਗਰ ਭਗੰਦਰ 'ਤੇ ਕਰੀਏ ਇਹ ਗੱਲ, ਤਾਂ ਸਾਡੇ ਕੋਲ ਦੂਰੋਂ ਦੂਰੋਂ ਭਗੰਦਰ ਦਾ ਇਲਾਜ ਕਰਾਉਣ ਵਾਸਤੇ, ਜਿਹਨੂੰ ਫਿਸਟੂਲਾ ਕਿਹਾ ਜਾਂਦਾ ਹੈ, ਉਹਦੇ ਪੇਸ਼ੈਂਟਸ ਆ ਰਹੇ ਨੇ। ਇਹ ਫਿਸਟੂਲਾ ਸਾਡੇ ਕੋਲ ਇੰਨੇ ਕੰਪਲਿਕੇਟਿਡ ਕੇਸ ਆ ਰਹੇ ਨੇ ਜੋ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਪ੍ਰੋਪਰ ਗਾਈਡੈਂਸ ਨਹੀਂ ਮਿਲੀ ਉਹਨਾਂ ਨੂੰ, ਜਾਂ ਫਿਰ ਉਹਨਾਂ ਨੇ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਇਲਾਜ ਨਹੀਂ ਕਰਵਾਇਆ, ਉਹ ਕੰਪਲੈਕਸ ਸਟੇਜ ਦੇ ਵਿੱਚ ਸਾਡੇ ਕੋਲ ਆ ਰਹੇ ਨੇ ਸਰ।
ਮਤਲਬ ਜਿਵੇਂ ਚਲੋ ਅਸੀਂ ਦਵਾਈਆਂ ਲੈ ਲਈਆਂ, ਜਿਨ੍ਹਾਂ ਨੂੰ ਇੰਨਾ ਇਸ ਚੀਜ਼ ਦਾ ਤਜਰਬਾ ਨਹੀਂ ਹੁੰਦਾ, ਸਾਨੂੰ ਐਂਟੀਬਾਇਓਟਿਕ ਦੇ ਕੇ ਉਹ ਚੀਜ਼ਾਂ ਤੇ ਇੱਕ ਵਾਰੀ ਦਰਦਾਂ ਘੱਟ ਜਾਂਦੀਆਂ ਨੇ। ਫਿਰ ਜਿਹੜੀ ਇਹ ਬਿਮਾਰੀਆਂ ਕਿੱਥੋਂ ਤੱਕ ਜਿਹੜੀ ਡੇਂਜਰ ਰੂਪ ਧਾਰਨ ਕਰ ਲੈਂਦੀਆਂ ਜਦੋਂ ਤੁਹਾਡੇ ਕੋਲ ਅਜਿਹੇ ਮਰੀਜ਼ ਆਉਂਦੇ ਹੋਣੇ, ਔਰ ਕਿਹੜੀ ਕਿਹੜੀ ਸਟੇਜਾਂ ਦੇ ਮਰੀਜ਼ ਤੁਹਾਡੇ ਕੋਲ ਆਏ ਨੇ ਜਿਹੜਾ ਅਸੀਂ ਰੀਸੈਂਟ ਗੱਲ ਕਰੀਏ ਤਾਂ?
ਸਰ, ਫਿਸਟਿਊਲਾ ਜਾਂ ਭਗੰਦਰ ਦੇ ਵਿੱਚ ਐਂਟੀਬਾਇਓਟਿਕਸ ਦਾ ਕੋਈ ਰੋਲ ਨਹੀਂ ਹੈ। ਐਂਟੀਬਾਇਓਟਿਕਸ ਬਲਕਿ ਪ੍ਰੋਬਲਮ ਕ੍ਰੀਏਟ ਹੋਰ ਕਰ ਸਕਦੇ ਨੇ, ਐਂਟੀਬਾਇਓਮਾ ਕ੍ਰੀਏਟ ਹੋ ਜਾਂਦਾ ਸਰ। ਤੋ ਇਹਦੇ ਵਿੱਚ ਬੇਸਿਕਲੀ ਇੱਕ ਸਰਜਨ ਜਾਂ ਫਿਰ ਸੁਪਰ ਸਪੈਸ਼ਲਿਸਟ ਪ੍ਰੋਕਟੋਲੋਜਿਸਟ, ਉਸ ਨੂੰ ਹੀ ਕੰਸਲਟ ਕਰਕੇ ਇਸ ਦਾ ਇਲਾਜ ਕਰਵਾਉਣਾ ਹੀ ਬਿਹਤਰ ਸਮਝਦਾਰੀ ਹੈ। ਅਦਰਵਾਈਜ਼ ਮੈਡੀਸਿਨ ਦੇ ਨਾਲ ਭਗੰਦਰ ਦਾ ਇਲਾਜ ਨਹੀਂ ਹੋ ਸਕਦਾ। ਜੋ ਫਸਟ ਡਿਗਰੀ ਔਰ ਸੈਕੰਡ ਡਿਗਰੀ ਬਵਾਸੀਰ ਦੀ ਗੱਲ ਕਰੀਏ ਤਾਂ ਉਹ ਅਸੀਂ ਇਲਾਜ ਕਰਦੇ ਹਾਂ, ਉਹ ਦਵਾਈਆਂ ਦੇ ਨਾਲ ਵੀ ਠੀਕ ਕਰਦੇ ਆ, ਔਰ ਸਾਡੇ ਕੋਲ ਲੇਜ਼ਰ ਟੈਕਨੋਲੋਜੀ ਵੀ ਹੈ ਜਿਹੜੀ ਸੇਮ ਡੇ ਐਡਮਿਸ਼ਨ ਨੂੰ ਸੇਮ ਡੇ ਡਿਸਚਾਰਜ ਕਰ ਦਿੰਦੇ ਆ ਪੇਸ਼ੈਂਟ ਨੂੰ। ਔਰ ਥਰਡ ਡਿਗਰੀ, ਫੋਰਥ ਡਿਗਰੀ ਔਰ ਕੰਪਲਿਕੇਟਡ ਪਾਇਲਸ ਵੀ ਬੜੇ ਆਸਾਨੀ ਨਾਲ ਆਪਰੇਟ ਹੋ ਕੇ ਪੇਸ਼ੈਂਟ ਹੈਪੀਲੀ ਜਾਂਦੇ ਨੇ।
ਮਤਲਬ ਜਿਹੜੀਆਂ ਖਤਰਨਾਕ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਕਿ ਜਿਹੜੀਆਂ ਇਹ ਬਵਾਸੀਰ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ, ਕੈਂਸਰ ਤੱਕ ਦਾ ਰੂਪ ਧਾਰਨ ਕਰ ਲੈਂਦੀਆਂ ਨੇ, ਮਤਲਬ ਉਹ ਜਿਹੀਆਂ ਸਟੇਜਾਂ ਵੀ ਤੁਸੀਂ ਹੈਂਡਲ ਕਰ ਲੈਂਦੇ ਹੋ ਜਿਹੜੀਆਂ ਸਟੇਜ ਉਹ ਉਸ ਮਕਾਮ ਤੱਕ ਪਹੁੰਚ ਜਾਂਦੀਆਂ ਜਿਨ੍ਹਾਂ ਦਾ ਆਪਰੇਟ ਵੀ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਪੇਸ਼ੈਂਟ ਨੂੰ ਕਈ ਵਾਰ ਦਾਖਲ ਵੀ ਕਰਨਾ ਪੈ ਜਾਂਦਾ ਹੈ।
ਬਿਲਕੁਲ ਸਰ, ਇਹ ਸਾਰੀ ਫੈਸਿਲਿਟੀਜ਼ ਸਾਡੇ ਹਸਪੀਟਲ ਦੇ ਵਿੱਚ ਅਵੇਲੇਬਲ ਹੈ। ਇਹ ਹਸਪੀਟਲ ਦੇ ਵਿੱਚ ਅਸੀਂ ਸਪੈਸ਼ਲ ਇਹ ਪ੍ਰੋਕਟੋਲੋਜੀ ਯੂਨਿਟ ਸੈਟਅਪ ਕੀਤਾ ਹੈ ਇਸੀ ਚੀਜ਼ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਅਸੀਂ ਇਹ ਬੈਸਟ ਫੈਸਿਲਿਟੀ ਪ੍ਰੋਵਾਈਡ ਕਰਨ ਵਾਸਤੇ। ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਹੈ, ਜੋ ਫਿਸਟਿਊਲਾ ਹੈ ਸਰ, ਇਹ ਫਿਸਟਿਊਲਾ ਦੇ ਕਾਰਨ ਨੂੰ ਅਗਰ ਸਮਝੀਏ, ਇਹ ਜ਼ਿਆਦਾਤਰ ਸਿਟਿੰਗ ਜਿਨ੍ਹਾਂ ਦੀ ਜ਼ਿਆਦਾ ਹੈ, ਆਈਦਰ ਚਾਹੇ ਡਰਾਈਵਰ ਹੋਣ ਜਾਂ ਫਿਰ ਕੋਈ ਕੰਪਿਊਟਰ ਵਰਕ ਕਰਦੇ ਹੋਣ, ਉਹ ਪੇਸ਼ੈਂਟਸ ਦੇ ਲੈਟਰਿਨ ਦੇ ਰਸਤੇ ਕੁਝ ਸੈਂਟੀਮੀਟਰ ਦੂਰ ਇੱਕ ਫਿੰਸੀ ਹੋ ਜਾਂਦੀ ਹੈ ਔਰ ਉਸ ਨੂੰ ਉਹਦਾ ਅੰਦਰ ਹੀ ਅੰਦਰ ਟਰੈਕ ਬਣ ਜਾਂਦਾ sir. This is a fistula tract ਔਰ ਇਹ ਇਸ ਜਿਹਨੂੰ ਭਗੰਦਰ ਵੀ ਕਿਹਾ ਜਾਂਦਾ ਸਰ।
ਜਿਹਨੂੰ ਭਗੰਦਰ ਕਹਿੰਦੇ ਆ।
ਔਰ ਇਸ ਦੇ ਕਈ ਕਾਰਨ ਹੁੰਦੇ ਨੇ ਸਰ। ਇਸ ਦਾ ਜਦੋਂ ਕਈ ਕਾਰਨ ਹੁੰਦੇ ਨੇ, ਟੀਬੀ ਵੀ ਇੱਕ ਕਾਰਨ ਹੈ। ਇਹਦੇ ਹੋਣ ਦੇ ਕਾਰਨ ਸਿਟਿੰਗ ਤੋਂ ਇਲਾਵਾ ਲੂਜ਼ ਮੋਸ਼ਨਸ ਬਹੁਤ ਜ਼ਿਆਦਾ ਹੋਣਾ, ਆਈਬੀਐਸ ਹੋਣਾ, ਕਬਜ਼ ਦਾ ਹੋਣਾ, ਇਹ ਫੈਕਟਰਸ ਵਿੱਚ ਇੰਕਲੂਡ ਕੀਤੇ ਜਾਂਦੇ ਨੇ ਸਰ।
ਮਤਲਬ ਇਹ ਸਰੀਰ ਦੇ ਜਿਹੜਾ ਅਸੀਂ ਪੋਰਟਲ ਜਗ੍ਹਾ ਉੱਥੇ ਮਤਲਬ ਘੁੰਮ ਘੁੰਮ ਜਾਂਦੀਆਂ ਚੀਜ਼ਾਂ, ਮਤਲਬ ਉਹ ਚੀਜ਼ਾਂ ਜਿਹੜੀ ਸਟੇਜ ਅਜਿਹਾ, ਮਤਲਬ ਤਕਲੀਫ ਬਹੁਤ ਜ਼ਿਆਦਾ ਹੁੰਦੀ ਇਹਨਾਂ ਚੀਜ਼ਾਂ ਲੈ ਕੇ, ਜਿੰਨੇ ਵੀ ਅਸੀਂ ਪੇਸ਼ੈਂਟ ਮਿਲੇ ਆ ਤੁਹਾਡੇ ਇੱਥੇ।
ਜੀ ਜੀ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਜਿਹੜੇ ਘੁੰਮਣ ਵਾਲੀ ਗੱਲ ਦੱਸੀ ਹੈ, ਇਹਨੂੰ ਮੈਂ ਥੋੜਾ ਡਿਟੇਲ 'ਚ ਦੱਸਦਾ। ਫਿਸਟਿਊਲਾ ਜਾਂ ਭਗੰਦਰ ਜਿਹਨੂੰ ਕਿਹਾ ਜਾਂਦਾ ਹੈ, ਇਹਦੀ ਸਟੇਜਿਸ ਦੇ ਵਿੱਚ ਡਿਵਾਈਡ ਕਰਦੇ ਨੇ ਅਸੀਂ ਜੋ ਸਪੈਸ਼ਲਿਸਟ ਹੈ। ਇਸ ਦੀ ਕੰਪਲੈਕਸ ਫਿਸਟਿਊਲਾਜ਼ ਜਿਹੜੇ ਹੁੰਦੇ ਨੇ, ਉਹ ਲੈਟਰਿਨ ਦੇ ਰਸਤੇ ਦੇ ਆਲੇ ਦੁਆਲੇ ਘੁੰਮ ਵੀ ਜਾਂਦੇ ਨੇ, ਔਰ ਇਹ ਫਿਸਟਿਊਲਾ ਕੰਪਲੈਕਸ ਸਟੇਜ ਦੇ ਵਿੱਚ ਜਿਹੜੇ ਹੁੰਦੇ ਨੇ, ਇਹ ਲੈਟਰਿਨ ਦੇ ਰਸਤੇ ਆਲੇ ਦੁਆਲੇ ਵੀ ਘੁੰਮ ਜਾਂਦੇ ਨੇ, ਔਰ ਬਹੁਤ ਹੀ ਕੰਪਲੈਕਸ ਸਟੇਜ ਦੇ ਵਿੱਚ ਅਸੀਂ ਇਹਨਾਂ ਦੀ ਸਰਜਰੀਜ਼ ਉਰੇ ਕਰਦੇ ਨੇ। ਔਰ ਲੇਜ਼ਰ ਸਰਜਰੀਜ਼ ਅਸੀਂ ਕਰਦੇ ਨੇ।
ਜੀ ਡਾਕਟਰ ਸਾਹਿਬ, ਇੱਕ ਹੁਣ ਅਸੀਂ ਸਰਜਰੀ ਦੀ ਅਗਰ ਤੁਸੀਂ ਗੱਲਾਂ ਗੱਲ ਕੀਤੀ ਹੈ, ਲੋਕਾਂ ਦੇ ਜ਼ਿਹਨ 'ਚ ਇਹ ਹੁੰਦਾ ਕਿ ਦਰਦ ਬਹੁਤ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਲੈ ਕੇ। ਜਿਹੜੀਆਂ ਤੁਸੀਂ ਸਰਜਰੀ ਕਰਦੇ ਹੋ, ਇਸ ਵਿੱਚ ਕੋਈ ਪੇਨਲੈਸ ਵੀ ਹੁੰਦੀਆਂ ਨੇ ਸਰਜਰੀ ਕਿ ਇਹਨਾਂ 'ਚ ਪੇਨ ਹੁੰਦੀ ਹੈ?
ਸਰ, ਇਹਦੇ 'ਚ ਪੇਨਲੈਸ ਔਰ ਪੇਨਫੁਲ ਸਰਜਰੀਜ਼ ਦੀ ਕੋਈ ਡੈਫੀਨੇਸ਼ਨ ਨਹੀਂ, ਵੈਸੇ ਕੋਈ ਕ੍ਰਾਈਟੀਰੀਆ ਨਹੀਂ ਹੈ, ਲੇਕਿਨ ਇਹ ਜ਼ਰੂਰ ਹੈ ਕਿ ਅਸੀਂ ਜੋ ਮਿਨੀ ਮਿਨੀਮਲ ਇਨਵੇਸਿਵ ਸਰਜਰੀਜ਼ ਕਰਦੇ ਆ, ਉਹਦੇ ਵਿੱਚ ਚੀਰ ਫਾੜ ਬਹੁਤ ਘੱਟ ਹੁੰਦੀ ਹੈ ਔਰ ਉਹਦੇ ਵਿੱਚ ਪੇਸ਼ੈਂਟ ਦੀ ਰਿਕਵਰੀ ਟਾਈਮ ਬਹੁਤ ਜਲਦੀ ਹੁੰਦਾ ਔਰ ਉਹ ਪੇਸ਼ੈਂਟ ਬਹੁਤ ਜਲਦੀ ਇੱਕ ਨਾਰਮਲ ਰੂਟੀਨ ਵਰਕ ਨੂੰ ਫੋਲੋ ਕਰ ਲੈਂਦਾ ਹੈ। ਕੰਪਲੈਕਸ ਸਟੇਜਿਸ ਦੇ ਵਿੱਚ ਅਗਰ ਫਿਸਟੂਲਾ ਅਸੀਂ ਕਰਦੇ ਨੇ ਤਾਂ ਉਹਨਾਂ ਦਾ ਰਿਕਵਰੀ ਟਾਈਮ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ ਹੈ। ਜੋ ਇਨੀਸ਼ੀਅਲ ਸਟੇਜ, ਅਰਲੀ ਸਟੇਜ 'ਚ ਆਉਂਦੇ ਨੇ, ਉਹਨਾਂ ਨੂੰ ਤਾਂ ਅਸੀਂ ਉਸੇ ਦਿਨ ਆਪਰੇਟ ਕਰਕੇ ਉਸੇ ਦਿਨ ਛੁੱਟੀ ਵੀ ਕਰ ਦਿੰਦੇ ਹਾਂ, ਤਾਂ ਉਸ ਦੇ ਵਿੱਚ ਰਿਕਵਰੀ ਹੀ ਬਹੁਤ ਜਲਦੀ ਹੁੰਦੀ ਹੈ।
ਮੰਨ ਲਓ ਜਿਵੇਂ ਤੁਹਾਡੇ ਕੋਲੋਂ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਦੂਰੋਂ ਲੋਕ ਆਉਂਦੇ ਨੇ, ਤਕਲੀਫ ਵਿੱਚ ਆਉਂਦੇ ਨੇ, ਤੇ ਇਸ ਚੀਜ਼ 'ਚ ਇਨਫੈਕਸ਼ਨ ਦਾ ਡਰ ਵੀ ਹੁੰਦਾ ਹੋਣਾ, ਤੇ ਉਸ ਇਨਫੈਕਸ਼ਨ ਡਰ ਅਸੀਂ ਕਈ ਜਗ੍ਹਾ ਦੇਖਿਆ ਨੇ, ਛੋਟੀ ਛੋਟੀਆਂ ਦੁਕਾਨਾਂ ਉੱਪਰ ਲਿਖਿਆ ਹੁੰਦਾ ਕਿ ਇੱਥੇ ਆਪਰੇਸ਼ਨ ਕੀਤੇ ਜਾਂਦੇ ਨੇ।
ਬਹੁਤ ਸਰ।
ਕਿੰਨਾ ਕੁ ਡਰ ਹੁੰਦਾ ਇਨਫੈਕਸ਼ਨ ਦਾ? ਇੰਨੀ ਦੂਰੋਂ ਲੋਕ ਆਉਂਦੇ ਨੇ, ਫਿਰ ਉਹਨਾਂ ਨੂੰ ਤੁਸੀਂ ਇੱਥੇ ਰਹਿਣ ਦਾ ਸਭ ਪ੍ਰਬੰਧ ਹੈਗਾ?
ਸਰ, ਸਾਡੇ ਕੋਲ ਜੋ ਪੇਸ਼ੈਂਟਸ ਆ ਰਹੇ ਨੇ, ਕੁਝ ਕੰਪਲਿਕੇਟਿਡ ਕੇਸਿਸ ਇਹੋ ਜਿਹੇ ਆਏ ਨੇ ਜਿਹੜੇ ਇਸ਼ੀਓਰੈਕਟਲ ਐਬਸੈਸ ਪੂਰਾ, ਮਤਲਬ ਜਿਹਨੂੰ ਪੰਜਾਬੀ ਵਿੱਚ ਸਮਝਾਵਾਂ ਕਿ ਗੁਦਾ ਦੇ ਨਜ਼ਦੀਕ ਵਾਲਾ ਜੋ ਏਰੀਆ ਉਹ ਪੂਰਾ ਹੀ ਮਤਲਬ ਇਨਫੈਕਟਿਡ ਫਾਰਮ ਦੇ ਵਿੱਚ ਆਉਂਦੇ ਨੇ, ਔਰ ਇਹੋ ਜਿਹੇ ਮਰੀਜ਼ਾਂ ਨੂੰ ਕਈ ਵਾਰ ਸਾਨੂੰ ਪੰਜ ਸੱਤ ਦਿਨ ਰੱਖ ਕੇ ਉਹਨਾਂ ਦੀ ਪਹਿਲਾਂ ਇਨਫੈਕਸ਼ਨ ਖਤਮ ਕਰਨੀ ਪੈਂਦੀ ਹੈ, ਉਹਨਾਂ ਨੂੰ ਫਿੱਟ ਕਰਨਾ ਪੈਂਦਾ, ਫਿਰ ਜਾ ਕੇ ਕਿਤੇ ਸਰਜਰੀ ਹੁੰਦੀ ਹੈ। ਔਰ ਸਰਜਰੀ ਤੋਂ ਬਾਅਦ ਵੀ ਜਿਹੜੀ ਰਹਿ ਜਾਂਦੀ ਹੈ ਉਹਨਾਂ ਦੀ ਇਨਫੈਕਸ਼ਨ, ਜਿਹੜੀ ਪਹਿਲਾਂ ਤੇ ਉਹਨਾਂ ਦੀ ਕ੍ਰੀਏਟ ਹੋਈ ਵੀ ਹੁੰਦੀ ਹੈ, ਫਿਰ ਉਹਨਾਂ ਨੂੰ ਕਲੀਨ ਕਰਨਾ ਹੁੰਦਾ ਔਰ ਇੰਜੈਕਸ਼ਨ ਦੇ ਨਾਲ ਉਹਨੂੰ ਕਲੀਅਰ ਕਰਦੇ ਅਸੀਂ। ਬੜੇ ਹੀ ਕੰਪਲਿਕੇਟਿਡ ਫਾਰਮ ਦੇ ਵਿੱਚ ਕਈ ਪੇਸ਼ੈਂਟਸ ਆਉਂਦੇ ਆ ਸਰ ਇਹ।
ਮਤਲਬ ਜਿਹੜਾ ਅਸੀਂ ਕਹਿ ਦਿੰਦੇ ਹਾਂ ਅਸੀਂ ਜਿਹੜਾ ਜਿੱਥੇ ਸਾਫ਼ ਸਫਾਈ ਨਹੀਂ ਹੈਗੀ, ਜਿੱਥੇ ਇਨਫੈਕਸ਼ਨ ਦਾ ਪੂਰਾ ਚਾਂਸ ਹੁੰਦੇ ਨੇ ਹੋਣ ਦਾ, ਉੱਥੇ ਅਜਿਹੀਆਂ ਬਿਮਾਰੀਆਂ ਦਾ ਟਰੀਟਮੈਂਟ ਸਾਡੇ ਹਿਸਾਬ ਦੇ ਨਾਲ ਨਹੀਂ ਕਰਾਉਣਾ ਚਾਹੀਦਾ।
ਸਰ, ਇਹ ਮੇਰੇ ਅਕੋਰਡਿੰਗ ਤਾਂ ਸਪੈਸ਼ਲਿਸਟ ਤੋਂ ਹੀ ਕਰਵਾਉਣਾ ਚਾਹੀਦਾ।
ਜੀ ਜੀ।
ਜੋ ਇਸ ਚੀਜ਼ ਦੇ ਸਪੈਸ਼ਲਿਸਟ ਨੇ, ਉਹਨਾਂ ਤੋਂ ਹੀ ਇਲਾਜ ਕਰਵਾਉਣਾ ਬਿਹਤਰ ਹੈ ਅਤੇ ਉਸ ਦੇ ਨਾਲ ਇਨਫੈਕਸ਼ਨ ਦਾ ਵੀ ਖਤਰਾ ਘੱਟ ਹੁੰਦਾ। ਉਹਨਾਂ ਨੂੰ ਟੈਕਨੀਕ ਹੁੰਦੀ ਹੈ ਇੱਕ ਕਰਨ ਦੀ। ਮਿਨੀਮਲ ਇਨਵੇਸਿਵ ਸਰਜਰੀ ਦਾ ਮਤਲਬ ਹੀ ਇਹੀ ਹੈ ਕਿ ਜੋ ਚੀਜ਼ ਬਿਮਾਰੀ ਹੈ, ਐਗਜ਼ੈਕਟ ਉਹਨੂੰ ਹੀ ਕੱਢਿਆ ਜਾਵੇ, ਹੋਰ ਆਸ-ਪਾਸ ਦੇ ਏਰੀਏ ਨੂੰ ਛੇੜਖਾਨੀ ਕਰੀ ਨਾ ਜਾਵੇ।
ਪੰਦਰਾਂ ਸਾਲ ਦਾ ਤੁਹਾਡਾ ਤਜਰਬਾ ਹੈਗਾ, ਤਾਂ ਉਸ ਤਜਰਬੇ ਦੇ ਵਿੱਚ ਕਿੰਨੇ ਕੁ, ਤੁਸੀਂ ਤਾਂ ਗਿਣਤੀ ਨਹੀਂ ਹੋਣੀ ਕਿੰਨੇ ਕੇਸਾਂ ਨੂੰ ਤੁਸੀਂ ਜਿਹੜਾ ਸੌਰਟ ਆਊਟ ਕਰਤਾ ਹੋਣਾ। ਕਦੇ ਅਜਿਹਾ ਕੋਈ ਹੋਇਆ ਕਿ ਪੇਸ਼ੈਂਟ ਦਾ ਫੋਨ ਆਇਆ ਹੋਵੇ ਵੀ ਡਾਕਟਰ ਸਾਹਿਬ ਰਿਪੀਟ ਹੋ ਗਈ ਬਿਮਾਰੀ, ਜਿਹੜਾ ਤੁਸੀਂ ਆਪਰੇਸ਼ਨ ਕੀਤਾ ਸੀ? ਕਦੇ ਆਇਆ ਫੋਨ ਅਜਿਹਾ ਕੋਈ?
ਬਿਲਕੁਲ ਨਹੀਂ ਸਰ, ਇਹ ਹਜੇ ਤੱਕ ਭਗਵਾਨ ਦੀ ਕਿਰਪਾ ਹੈ ਕਿ ਹਜੇ ਰੀਅਕਰੈਂਸ ਚਾਂਸ ਕੋਈ ਪੇਸ਼ੈਂਟ ਦਾ ਮੇਰੇ ਕੋਲ ਕੋਈ ਰਿਪੀਟ ਨਹੀਂ ਹੋਇਆ ਔਰ ਸਾਰੇ ਪੇਸ਼ੈਂਟਸ ਮੇਰੇ ਹੈਪੀਲੀ ਆਪਣੀ ਲਾਈਫ ਸਪੈਂਡ ਕਰ ਰਹੇ ਨੇ ਸਰ।
ਇਹ ਇਹ ਮਤਲਬ ਲੇਡੀਜ਼ ਜੈਂਟ ਦੀ ਇੱਥੇ ਫੀਮੇਲ ਫੀਮੇਲ ਦਾ ਕੋਈ ਹੁੰਦਾ ਕਿ ਮੇਲ 'ਚ ਜ਼ਿਆਦਾ ਹੁੰਦੀਆਂ, ਫੀਮੇਲ 'ਚ ਹੁੰਦਾ, ਜਾਂ ਕੋਈ ਹੁੰਦਾ ਇਹਦਾ?
ਸਰ, ਫੀਮੇਲਸ ਦੇ ਵਿੱਚ ਵੀ ਇਹ ਪ੍ਰੋਬਲਮਸ ਬਹੁਤ ਜ਼ਿਆਦਾ ਆ ਰਹੀਆਂ ਨੇ। ਪ੍ਰੈਗਨੈਂਸੀ ਦੇ ਵਿੱਚ ਫੀਮੇਲਸ ਜਿਹੜੀ ਹੈ ਹੁੰਦੀ ਹੈ, ਉਹਨਾਂ ਨੂੰ ਫਿਸ਼ਰ ਦੀ ਪ੍ਰੋਬਲਮ, ਪਾਇਲਸ ਦੀ ਪ੍ਰੋਬਲਮ ਇਹ ਬਹੁਤ ਜ਼ਿਆਦਾ ਫੇਸ ਕਰਦੀ ਹੈ ਔਰ ਉਹ ਪ੍ਰੈਗਨੈਂਸੀ ਫੇਜ਼ ਉਹ ਫੀਮੇਲਸ ਦਾ ਬਹੁਤ ਹੀ ਪੇਨਫੁਲ ਰਹਿੰਦਾ। ਉਹ ਦਰਦ ਨੂੰ ਤਾਂ ਮਤਲਬ ਮੈਂ ਬਿਆਨ ਨਹੀਂ ਕਰ ਸਕਦਾ, ਜੋ ਆਪਣੀ ਪ੍ਰੈਗਨੈਂਸੀ ਨੂੰ ਵੀ ਕੰਟੀਨਿਊ ਕਰਨਾ ਹੁੰਦਾ ਔਰ ਨਾਲ ਉਹਨਾਂ ਨੂੰ ਫਿਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ ਸਰ, ਉਹ ਬੜੀ ਮਤਲਬ ਪੇਨਫੁਲ ਰਹਿੰਦੀ ਹੈ।
ਮਤਲਬ ਉਸ ਸਮੇਂ ਅ, ਅਗਰ ਪ੍ਰੈਗਨੈਂਸੀ ਦੀ ਅ, ਸਮਾਂ ਨੇੜੇ ਹੋਵੇ ਤਾਂ ਫਿਰ ਇਹਦਾ ਇਲਾਜ ਵੀ ਨਾਲ ਨਾਲ ਅ, ਅ, ਚੱਲਦਾ ਹੈ?
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੁਹਾਡੇ ਕੋਲ ਇੱਥੇ ਪੇਸ਼ੈਂਟ ਫਿਰ ਆਉਂਦੇ ਰਹਿੰਦੇ ਹੋਣਗੇ?
ਇਹੋ ਜਿਹੇ ਪੇਸ਼ੈਂਟਸ ਬਹੁਤ ਆਉਂਦੇ ਨੇ ਸਰ, ਬਿਲਕੁਲ, ਉਹਨਾਂ ਦਾ ਵੀ ਇਲਾਜ ਕ- ਕੀਤਾ ਜਾਂਦਾ ਜੀ।
ਮਤਲਬ ਜਿਹੜੀਆਂ ਪ੍ਰੈਗਨੈਂਟ ਲੇਡੀ ਹੁੰਦੀਆਂ ਨੇ, ਜਿਹੜਾ ਦਾ ਸਮਾਂ ਵੀ ਨੇੜੇ ਹੁੰਦਾ, ਤੁਸੀਂ ਫਿਰ ਉਹਨਾਂ ਦਾ ਇਲਾਜ ਮਤਲਬ ਤਕਨੀਕ ਦੇ ਤਹਿਤ ਕਰਦੇ ਹੋ ਸਾਰਾ?
ਉਹਨਾਂ ਦੇ ਟਰਾਈਮੈਸਟਰ ਦੇ ਅਕੋਰਡਿੰਗ ਅਸੀਂ ਡਿਸਾਈਡ ਕਰਕੇ ਟਰੀਟਮੈਂਟ ਦਾ ਪਲਾਨ ਕਰਦੇ ਨੇ ਔਰ ਉਹਨਾਂ ਦਾ ਇਹ ਉਹਨਾਂ ਨੂੰ ਮਤਲਬ ਰਿਕਵਰੀ ਦੇ ਦਿੰਦੇ ਨੇ ਅਸੀਂ।
ਤੇ ਅ, ਹੁਣ ਕੀ ਕਹਿਣਾ ਕੀ ਚਾਹੁੰਦੇ ਹੋ, ਕਿਉਂਕਿ ਇਹ ਬਿਮਾਰੀ ਕਾਮਨ ਹੋ ਚੁੱਕੀ ਹੈ, ਕੁਝ ਲੋਕ ਦੱਸਦੇ ਨਹੀਂ, ਕੁਝ ਲੋਕ ਸ਼ਾਇਦ ਤੁਹਾਡੇ ਕੋਲ ਆ ਕੇ ਵੀ ਕੁਝ ਗੱਲਾਂ ਲੁਕਾਉਂਦੇ ਹੋਣਗੇ, ਅਜਿਹਾ ਵੀ ਕੁਝ ਹੁੰਦਾ ਕਿ ਇਸ ਬਿਮਾਰੀ ਨੂੰ ਸਪਸ਼ਟੀਕਰਨ ਕਰਨਾ ਬਹੁਤ ਜ਼ਰੂਰੀ ਹੈਗਾ, ਜਿਵੇਂ ਤੁਸੀਂ ਡਾਕਟਰਾਂ ਕਰਦੇ ਹੋ, ਆਪਦੇ ਪਰਿਵਾਰ ਨੂੰ ਦੱਸਣਾ ਵੀ ਬਹੁਤ ਜ਼ਰੂਰੀ ਹੈਗਾ।
ਸਰ, ਪੇਸ਼ੈਂਟਸ ਲੁਕਾਉਣ ਵਾਲਾ ਤੱਥ ਇੱਕ ਹੈ, ਇੱਕ ਦੂਸਰਾ ਤੱਥ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਕੋਲ ਮਰੀਜ਼ ਜਿਹੜੇ ਆਉਂਦੇ ਆ, ਕੰਪਲੇਂਟ ਉਹਨਾਂ ਦੀ ਬਸ ਇੱਕੇ ਸ਼ਬਦ ਹੁੰਦਾ ਜੀ, ਸਾਨੂੰ ਬਵਾਸੀਰ ਹੋਈ ਵੀ ਹੈ, ਆਹ ਦੇਖੋ। ਜਦੋਂ ਅਸੀਂ ਚੈੱਕ ਕਰਦੇ ਤਾਂ ਉਹਨਾਂ ਨੂੰ ਬਵਾਸੀਰ ਨਹੀਂ ਹੁੰਦੀ, ਕਿਸੇ ਨੂੰ ਭਗੰਦਰ ਹੋਇਆ ਹੁੰਦਾ, ਕਿਸੇ ਨੂੰ ਫਿਸ਼ਰ ਹੋਇਆ ਹੁੰਦਾ, ਕਿਸੇ ਨੂੰ ਬਵਾਸੀਰ ਵੀ ਹੁੰਦੀ ਹੈ। ਮਤਲਬ ਇੱਕ ਬਰੋਡ ਟਰਮ ਦੇ ਨਾਲ ਇਹ ਸੁਸਾਇਟੀ ਦੇ ਵਿੱਚ ਇੱਕ ਹੈ ਕਿ ਬਸ ਜੇ ਲੈਟਰਿਨ ਦੇ ਰਸਤੇ ਕੋਈ ਚੀਜ਼ ਹੋਈ ਹੈ, that is a ਬਵਾਸੀਰ, that is a piles, that is hemorrhoids. This is not a fact. Fissure, fistula, sentinel piles, thrombosed piles, ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਪ੍ਰੋਬਲਮਸ ਹੁੰਦੀ ਹੈ ਐਨਲ ਕੈਨਾਲ ਦੇ ਵਿੱਚ ਜਿਹੜੀ ਆ ਪੇਸ਼ੈਂਟ ਫੇਸ ਕਰਦੇ ਆ। ਔਰ ਇੱਕ ਫਿਰ ਅਸੀਂ ਜਾਂ ਕੋਈ ਸਪੈਸ਼ਲਿਸਟ ਡਾਕਟਰ ਪ੍ਰੋਕਟੋਲੋਜਿਸਟ ਹੀ ਜਦੋਂ ਉਸ ਨੂੰ ਚੈੱਕਅਪ ਕਰਦਾ, ਫਿਰ ਐਗਜ਼ਾਮਿਨ ਕਰਕੇ ਅਸੀਂ ਉਹਨਾਂ ਨੂੰ ਸਮਝਾਉਂਦੇ ਨੇ। ਔਰ ਦੂਸਰਾ ਤੱਥ ਤੁਸੀਂ ਜੋ ਪੁੱਛਿਆ ਕਿ ਲੋਕ ਛੁਪਾਉਂਦੇ ਨੇ ਇਹ ਚੀਜ਼ਾਂ ਨੂੰ, ਬਹੁਤ ਸਾਰੇ ਪੇਸ਼ੈਂਟਸ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਫਿਸਟੂਲਾ ਦੀ ਪ੍ਰੋਬਲਮ ਪੰਜ ਪੰਜ ਸਾਲ ਤੋਂ ਹੈ ਸਰ। ਸ਼ੁਰੂਆਤ ਦੇ ਵਿੱਚ ਉਹ ਸ਼ਰਮਾਂਦੇ, ਸ਼ਰਮਾਣਾ ਜਾਂ ਫਿਰ ਇਗਨੋਰ ਕਰਨਾ, ਉਹ ਡੈਫੀਨੇਸ਼ਨ ਹੁਣ ਦੇ ਨੋਜ਼ ਬੈਟਰ ਕਿ ਉਹਨਾਂ ਨੇ ਕਿਉਂ ਇਹ ਚੀਜ਼ ਨੂੰ ਛੁਪਾਇਆ। ਉਹ ਡਿਸਕਲੋਜ਼ ਹੀ ਨਹੀਂ ਕਰਦੇ, ਕਿਸੇ ਡਾਕਟਰ ਤੋਂ ਕੰਸਲਟ ਨਹੀਂ ਕਰਦੇ। ਜਦੋਂ ਪ੍ਰੋਬਲਮ ਵਧਣੀ ਸਟਾਰਟ ਹੋ ਜਾਂਦੀ ਹੈ, ਫਿਰ ਉਹ ਫਿਰ ਉਹ ਇੱਕ ਨੋਰਮ ਫਿਰ ਇੱਕ ਉਹ ਡਾਕਟਰ ਕੋਲ ਕੰਸਲਟ ਕਰਦੇ ਨੇ, ਉਹ ਡਾਕਟਰ ਉਹਨਾਂ ਨੂੰ ਪੇਨ ਕਿਲਰਸ, ਐਂਟੀਬਾਇਓਟਿਕਸ, ਇਹ ਸਾਰੀ ਮੈਡੀਸਿਨਸ ਪ੍ਰੋਵਾਈਡ ਕਰਦੇ ਨੇ, ਬਟ ਉਹਦੇ ਵਿੱਚ ਉਹ ਜੋ ਇਲਾਜ ਦਾ ਇੱਕ ਨਹੀਂ ਪਾਰਟ ਹੁੰਦਾ। ਔਰ ਇਸੇ ਤਰ੍ਹਾਂ ਉਸ ਟਾਈਮ ਸਪੈਂਡ ਕਰ ਦਿੰਦੇ ਨੇ ਤਿੰਨ ਚਾਰ ਸਾਲ, ਪੰਜ ਸਾਲ, ਸੱਤ ਸਾਲ, ਫਿਰ ਉਹ ਕੰਪਲਿਕੇਟਡ ਹੋ ਜਾਂਦੇ ਨੇ, ਉਹਨਾਂ ਦੇ ਟਰੈਕਸ ਅੰਦਰ ਜੜ੍ਹਾਂ ਜ਼ਿਆਦਾ ਬਣ ਜਾਂਦੀਆਂ ਨੇ ਫਿਸਟੂਲਾ ਦੀਆਂ, ਫਿਰ ਉਹ ਪ੍ਰੋਬਲਮ ਕੰਪਲੈਕਸ ਫਾਰਮ ਦੇ ਵਿੱਚ ਸਾਡੇ ਕੋਲ ਆ ਕੇ ਫਿਰ ਹੁੰਦੇ ਆ।
ਮਤਲਬ ਜਿਸ ਤਰ੍ਹਾਂ ਅਸੀਂ ਸੁਣਦੇ ਰਹਿੰਦੇ ਹਾਂ ਕੈਂਸਰ ਦੀ ਜੜ੍ਹਾਂ ਫੈਲੇ, ਇਹ ਇਹ ਵੀ ਇੱਕ ਜੜ੍ਹਾਂ ਦੇ ਇੱਕ ਬੇਸ ਹੋਣ ਜਿਹੜੀ ਬਿਮਾਰੀ ਹੈਗੀ ਸਾਰੀ।
ਬਿਲਕੁਲ ਸਰ, ਫਿਸਟੂਲਾ ਦੀਆਂ ਅੰਦਰ ਜੜ੍ਹਾਂ ਫੈਲਦੀਆਂ ਨੇ, ਉਹਦਾ ਕਾਰਨ ਬੇਸਿਕਲੀ ਇਹ ਹੈ ਕਿ ਜੋ ਲੈਟਰਿਨ ਗੁਦਾ ਦਾ ਰਸਤਾ ਹੈ, ਉਹਦੇ ਆਸ-ਪਾਸ ਦੇ ਜੋ ਰਸਤੇ ਨੇ, ਉੱਥੇ ਸਬਕੂਟੇਨੀਅਸ ਫੈਟ ਟਿਸ਼ੂਜ਼ ਹੁੰਦੇ ਨੇ। ਉੱਥੇ ਬਲੱਡ ਸਪਲਾਈ ਬਹੁਤ ਹੀ ਘੱਟ ਹੁੰਦੀ ਹੈ, ਖੂਨ ਦੀ ਸਪਲਾਈ ਬਹੁਤ ਘੱਟ ਹੁੰਦੀ ਹੈ। ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋ ਜਾਵੇ, ਕੋਈ ਪਸ ਪੈ ਜਾਵੇ, ਉਹ ਆਪਣੇ ਆਪ ਅੰਦਰ ਨੂੰ ਰਸਤੇ ਬਣਾਉਣੀ ਸਟਾਰਟ ਕਰ ਦਿੰਦੀ ਹੈ, ਕਿਉਂਕਿ ਉਸਨੂੰ ਅੰਦਰ ਬਲੱਡ ਸਪਲਾਈ ਤੋਂ ਬਿਨਾਂ ਖਾਣ ਨੂੰ ਬਹੁਤ ਸਾਰਾ ਕੁਛ ਰਸਤਾ ਮਤਲਬ ਮਿਲ ਰਿਹਾ ਹੁੰਦਾ, ਤਾਂ ਇਸ ਕਰਕੇ ਉਹਦੀ ਅੰਦਰ ਜੜ੍ਹਾਂ ਫੈਲਦੀਆਂ ਨੇ ਔਰ ਇਹ ਕੰਪਲੈਕਸ ਫਾਰਮ ਦੇ ਵਿੱਚ ਫਿਰ ਆ ਜਾਂਦੀ ਹੈ। ਚਾਹੇ ਇੰਟਰਸਫਿੰਕਟਰਿਕ ਫਿਸਟੂਲਾ ਹੋ ਜਾਂਦੀ ਹੈ, ਐਕਸਟਰਾ ਸਫਿੰਕਟਰਿਕ ਫਿਸਟੂਲਾ ਹੋ ਜਾਂਦੀ ਹੈ, ਸੁਪਰਾ ਲਿਵੇਟਰ ਫਿਸਟੂਲਾ ਟਰੈਕ ਦੇ ਫਾਰਮ ਵਿੱਚ ਆ ਜਾਂਦੀ ਹੈ। ਇਸ ਤਰੀਕੇ ਦੀ ਫਿਰ ਇਹਨਾਂ ਦੀ ਸਬ ਡਿਵੀਜ਼ਨਸ ਅਸੀਂ ਦੇਖਦੇ ਆ ਜੋ ਪੇਸ਼ੈਂਟਸ ਦੇ ਵਿੱਚ ਹੁੰਦੀ ਹੈ।
ਮੇਰਾ ਆਖਰੀ ਸਵਾਲ ਰਹੇਗਾ, ਹੁਣ ਜਦੋਂ ਆਪਰੇਸ਼ਨ ਹੋ ਜਾਂਦਾ ਹੈ, ਜਦੋਂ ਆਪਰੇਸ਼ਨ ਤੋਂ ਪਹਿਲਾਂ ਬਹੁਤ ਜ਼ਿਆਦਾ ਖਾਣ ਪੀਣ ਤੋਂ ਪਰਹੇਜ਼ ਕਹੇ ਜਾਂਦੇ ਨੇ, ਜਦੋਂ ਅਸੀਂ ਇੱਥੇ ਪੇਸ਼ੈਂਟ ਆਉਂਦਾ ਜਾਂ ਤੁਹਾਨੂੰ ਦੱਸਦੇ ਹੋਣਗੇ ਅਸੀਂ ਤਾਂ ਠੰਡੀਆਂ ਚੀਜ਼ਾਂ ਖਾ ਰਹੇ ਹਾਂ, ਗਰਮ ਚੀਜ਼ਾਂ ਤਾਂ ਬਹੁਤ ਟਾਈਮ ਤੋਂ ਛੱਡ ਦਿੱਤੀਆਂ ਨੇ। ਜਦੋਂ ਆਪਰੇਸ਼ਨ ਹੋ ਜਾਂਦਾ ਫਿਰ ਉਹ ਨਾਰਮਲ ਜ਼ਿੰਦਗੀ ਜੀ ਸਕਦੇ ਨੇ, ਜੋ ਕੁਛ ਆਮ ਆਪਾਂ ਖਾਂਦੇ ਹਾਂ ਉਸ ਤਰੀਕੇ ਦਾ ਹੀ ਖਾ ਪੀ ਸਕਦੇ ਆ?
ਬਿਲਕੁਲ ਸਰ, ਜਦੋਂ ਆਪਰੇਸ਼ਨ ਹੋ ਜਾਂਦਾ, ਉਸ ਤੋਂ ਬਾਅਦ ਪੇਸ਼ੈਂਟ ਆਪਣਾ normal dietary regime regime follow ਕਰ ਸਕਦਾ ਔਰ ਕੁਝ ਵੀ ਖਾ ਸਕਦਾ। ਸਾਡੇ ਇਨਸਾਨ ਦੇ ਜੋ ਗਟ ਹੁੰਦੀ ਹੈ, ਆਂਤ ਹੁੰਦੀ ਹੈ, ਉਹਦੇ ਵਿੱਚ crores of bacterias, good bacterias reside ਕਰਦੇ ਹੁੰਦੇ ਆ। ਜਦੋਂ ਇੱਕ ਬੱਚਾ ਜਦੋਂ ਪੈਦਾ ਹੁੰਦਾ, ਬੱਚੇ ਦਾ ਮੂੰਹ ਜਦੋਂ ਨਾਰਮਲ ਡਿਲੀਵਰੀ ਹੁੰਦੀ ਹੈ, ਨੀਚੇ ਨੂੰ ਮੂੰਹ ਹੁੰਦਾ, ਉਦੋਂ ਤੇ ਉਹਦੇ ਮੂੰਹ ਦੇ ਵਿੱਚ ਬੈਕਟੀਰੀਆ ਆਉਣੇ ਸਟਾਰਟ ਹੋ ਜਾਂਦੇ ਨੇ ਔਰ ਉਹ ਕੋਲੋਨਾਈਜ਼ ਹੁੰਦੇ ਰਹਿੰਦੇ। ਲੇਕਿਨ ਅੱਜ ਕੱਲ੍ਹ ਦਾ ਇੰਡਸਟਰੀਅਲ ਫੂਡ ਉਹ ਗਟ ਬੈਕਟੀਰੀਆ, ਗਟ ਫਲੋਰਾ ਨੂੰ ਖਰਾਬ ਕਰ ਰਿਹਾ। ਇਹ ਚੀਜ਼ ਮੈਂ ਇੱਕ ਇਨਡਾਇਰੈਕਟਲੀ ਤੁਹਾਡੇ ਥਰੂ ਮੈਸੇਜ ਦੇਣਾ ਚਾਹੁੰਦਾ ਦਰਸ਼ਕਾਂ ਨੂੰ ਕਿ ਉਹ ਕਲੀਅਰਲੀ ਇਸ ਚੀਜ਼ ਨੂੰ ਸਮਝਣ ਕਿ ਬਾਹਰ ਦਾ ਖਾਣ ਪੀਣ ਚਾਹੇ ਜਿੰਨਾ ਮਰਜ਼ੀ ਅੱਛਾ ਟੇਸਟੀ ਬਣਦਾ ਹੋਵੇ, ਲੇਕਿਨ ਉਹਨਾਂ ਦੇ ਵਿੱਚ ਜੋ ਪ੍ਰੀਜ਼ਰਵੇਟਿਵ ਪਾਏ ਜਾਂਦੇ ਹੈ, ਜੋ ਵਿੱਚ ਕੈਮੀਕਲਸ ਹੁੰਦੇ ਹੈ, ਉਹ ਤੁਹਾਡੇ ਗਟ ਫਲੋਰਾ ਔਰ ਗਟ ਬਾਇਓਟਾ ਨੂੰ ਖਰਾਬ ਕਰਦੇ ਨੇ। ਕਿਸੇ ਦੀ ਮ੍ਰਿਤਿੂ ਜੋ ਹੁੰਦੀ ਹੈ ਸ਼ੁਰੂ, ਉਹ ਆਂਤ ਤੋਂ ਸ਼ੁਰੂ ਹੁੰਦੀ ਹੈ। ਡੈਥ ਬਿਗਿਨਸ ਫਰੋਮ ਕੋਲੋਨ, ਇਹ ਇੱਕ ਟਰਮ ਹੈ। ਉਹ ਇਸੀ ਲਈ ਹੈ, ਜਦੋਂ ਪੇਟ, ਆਂਤ ਸਾਡੀ ਖਰਾਬ ਹੋਣੀ ਸਟਾਰਟ ਹੋ ਜਾਂਦੀ ਹੈ, ਉਹਦਾ ਫਲੋਰਾ ਖਰਾਬ ਹੋਣਾ ਸਟਾਰਟ ਹੋ ਜਾਂਦਾ ਹੈ, ਫਿਰ ਬਿਮਾਰੀਆਂ ਸਟਾਰਟ ਹੋ ਜਾਂਦੀ ਹੈ ਸਰ। ਔਰ ਉਹ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਫਰਮੈਂਟਡ ਫੂਡਸ ਜ਼ਿਆਦਾ ਲੈਣੇ ਚਾਹੀਦੇ ਹੈ, ਜਿਵੇਂ ਦਹੀਂ ਹੋਇਆ, ਲੱਸੀ ਹੋਈ, ਉਹਨਾਂ ਦੇ ਵਿੱਚ ਗੁੱਡ ਬੈਕਟੀਰੀਆਜ਼ ਹੁੰਦੇ ਹੈ। ਕੈਫਿਰ ਹੈ, ਕੈਫਿਰ ਲੈਣਾ ਚਾਹੀਦਾ। ਇਹ ਚੀਜ਼ਾਂ ਕੁਛ ਨੇ ਜੋ, ਔਰ ਸੈਲਡ ਦਾ ਇਨਟੇਕ ਜ਼ਿਆਦਾ ਰੱਖਣਾ ਚਾਹੀਦਾ, ਜਿਹਦੇ ਨਾਲ ਸਾਡੀ ਇੰਟੈਸਟਾਈਨ ਦੇ ਵਿੱਚ ਚਿਪਕਿਆ ਹੋਇਆ ਮਲ ਵੀ ਸਾਫ਼ ਹੋ ਜਾਵੇ। ਦੋ ਸੌ ਤੋਂ ਤਿੰਨ ਸੌ ਗ੍ਰਾਮ ਦਾ ਡੇਲੀ ਕੰਜ਼ੰਪਸ਼ਨ ਕਰਨੀ ਚਾਹੀਦੀ ਹੈ, ਉਸ ਦੇ ਨਾਲ ਇੰਟੈਸਟਾਈਨ ਸਾਫ਼ ਹੁੰਦੀ ਹੈ, ਫਾਈਬਰ ਉਸਨੂੰ ਸਾਫ਼ ਕਰਦਾ ਸਰ। ਔਰ ਜਦੋਂ ਸਫਾਈ ਹੁੰਦੀ ਹੈ ਔਰ ਗੁੱਡ ਬੈਕਟੀਰੀਆਜ਼ ਰਿਜ਼ਾਈਡ ਕਰਦੇ ਨੇ, ਤਾਂ ਇੱਕ ਡਿਜ਼ੀਜ਼ ਦਾ ਪਾਰਟ ਤੁਹਾਡੀ ਜੀਵਨ ਜੀਵਨ ਚੋਂ ਨਿਕਲਣਾ ਸਟਾਰਟ ਹੋ ਜਾਂਦਾ ਹੈ। ਇਹ ਮੈਂ ਪ੍ਰੋਬਲਮ ਜਿਹੜੀ ਹੈ ਤੁਸੀਂ ਮੇਰੇ ਕੋਲ ਸਪੈਸ਼ਲੀ ਤੁਸੀਂ ਐਨੋਰੈਕਟਲ ਦੇ ਲਈ ਤੁਸੀਂ ਸੁਣ ਕੇ ਆਏ ਹੋ, ਲੇਕਿਨ ਇਹ ਚਾਹੇ ਹਾਰਟ ਦੀ ਪ੍ਰੋਬਲਮ ਹੈ, ਕੋਲੈਸਟਰੋਲ ਦੀ ਪ੍ਰੋਬਲਮ ਹੈ, ਸਾਰੀ ਆ ਇਸ ਚੀਜ਼ ਨਾਲ ਸੋਰਟ ਹੋ ਸਕਦੀ ਹੈ ਸਰ।
ਤੇ ਕੀ ਸੰਦੇਸ਼ਾ ਕੀ ਹੈ, ਤੇ ਤੁਸੀਂ ਇੱਥੇ ਜਿਹੜੀ ਸੀਟਿੰਗ ਹੈਗੀ ਤੁਸੀਂ ਕਦੋਂ ਅਵੇਲੇਬਲ ਹੁੰਦੇ ਹੋ, ਤਾਂ ਜਿਹੜੇ ਲੋਕ ਇੱਥੇ ਤੁਸੀਂ ਮੈਂ ਸੁਣਿਆ ਫ੍ਰੀ ਕੈਂਪ ਵੀ ਲਗਾਉਂਦੇ ਹੋ, ਲੋਕ ਤੁਹਾਡੇ ਜਿਹੜੀ ਸੁਵਿਧਾ ਹੈਗੀ ਉਹ ਲੈ ਸਕਦੇ ਨੇ?
ਸਰ, ਇਹ ਹਸਪੀਟਲ ਚੌਵੀ ਸੱਤ ਓਪਨ ਰਹਿੰਦਾ। We are available full week.
ਜੀ ਜੀ
ਹਾਂਜੀ, ਅਸੀਂ ਅਵੇਲੇਬਲ, ਸਾਡੀ ਟੀਮ ਰਹਿੰਦੀ ਹੈ, ਸਾਡੀ ਪ੍ਰੋਕਟੋ ਦੀ ਪੂਰੀ ਟੀਮ ਉਰੇ ਅਵੇਲੇਬਲ ਰਹਿੰਦੀ ਹੈ, ਲੇਡੀਜ਼ ਡਾਕਟਰ ਵੀ ਅਵੇਲੇਬਲ ਨੇ ਸਾਡੇ, ਅਤੇ ਹੋਸਪਿਟਲ ਚੌਵੀ ਸੱਤ ਸਾਡਾ ਅਵੇਲੇਬਲ ਹੈ, ਖੁੱਲ੍ਹਾ ਰਹਿੰਦਾ। ਕਿਤੇ ਪੇਸ਼ੈਂਟਸ ਦੂਰੋਂ ਆਉਂਦੇ ਨੇ, ਕੰਪਲੈਕਸ ਸਟੇਜ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਨੂੰ ਸਾਂਭਣ ਦੀ ਮਤਲਬ ਸਹੂਲਤ ਸਾਡੇ ਹਸਪਤਾਲ ਵਿੱਚ ਹੈਗੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ, ਤੁਸੀਂ ਏਡੀ ਜਿਹੜੀ ਗੰਭੀਰ ਬਿਮਾਰੀਆਂ ਹੁੰਦੀਆਂ, ਚਲੋ ਬਿਮਾਰੀ ਤਾਂ ਸਾਰੀਆਂ ਖਤਰਨਾਕ ਹੁੰਦੀਆਂ ਨੇ, ਇਸ ਬਿਮਾਰੀ ਬਾਰੇ ਸਾਨੂੰ ਪੂਰੀ ਜਾਣਕਾਰੀ ਦਿੱਤੀ, ਡਾਈਟ ਬਾਰੇ ਵੀ ਦੱਸਿਆ।
Thank you sir, thank you so much sir.
ਦੇਖੋ, ਇਸ ਹਸਪਤਾਲ ਦੇ ਵਿੱਚ ਪਹਿਲੇ ਦਿਨ ਤੋਂ, ਜਿਸ ਦਿਨ ਦਾ ਇਹ ਹਸਪਤਾਲ ਬਣਿਆ ਆ, ਕਿਸੇ ਵੀ ਗਰੀਬ ਅਮੀਰ ਦੇ ਨਾਲ ਕੋਈ ਵਿਤਕਰਾ ਜਾਂ ਕੋਈ ਫਰਕ ਨਹੀਂ ਕੀਤਾ ਜਾਂਦਾ ਕਿ ਵੀ ਉਹ ਅਮੀਰ ਹੈ, ਉਹਨੇ ਪੈਸੇ ਵੱਧ ਦੇ ਕੇ ਇਲਾਜ ਕਰਾ ਲੈਣਾ ਔਰ ਗਰੀਬ ਹੈ, ਇਹ ਬੈਠਾ ਰਵੇ ਜਾਂ ਇਲਾਜ ਨਾ ਕਰੀਏ। ਜਦੋਂ ਮਰੀਜ਼ ਸਾਡੇ ਪਾਸ ਆ ਜਾਂਦਾ ਆ, ਜਦੋਂ ਭਾਰਦਵਾਜ ਹਸਪਤਾਲ ਦੇ ਦਰਵਾਜ਼ੇ ਨੂੰ ਟੱਪ ਕੇ ਮਰੀਜ਼ ਸਾਡੇ ਪਾਸ ਆਉਂਦਾ, ਸਾਡੀ ਟੀਮ ਦੀ ਪਹਿਲੀ ਕੋਸ਼ਿਸ਼ ਇਹ ਹੈ ਕਿ ਇਮੀਡੀਏਟਲੀ ਤੁਰੰਤ ਡਾਕਟਰ ਨੂੰ, ਐਮਰਜੈਂਸੀ ਦੇ ਜਾਂ ਜਿਸ ਵੀ ਡਿਪਾਰਟਮੈਂਟ ਦੇ ਡਾਕਟਰ ਦਾ ਉਹ ਮਰੀਜ਼ ਹੈ, ਉਸ ਡਾਕਟਰ ਨੂੰ ਸੂਚਿਤ ਕਰਕੇ ਸਭ ਤੋਂ ਪਹਿਲਾਂ ਉਹਨੂੰ ਮੁੱਢਲੀ ਸਹਾਇਤਾ, ਉਹਨੂੰ ਇਲਾਜ ਸ਼ੁਰੂ ਕੀਤਾ ਜਾਵੇ ਔਰ ਇਹ ਬਾਅਦ 'ਚ ਪੁੱਛਿਆ ਜਾਵੇ ਕਿ ਵੀ ਉਹ ਇਲਾਜ ਕਿਸੇ ਕਾਰਡ ਦੇ ਉੱਤੇ ਕਰਾਉਣਾ ਚਾਹੁੰਦਾ, ਕਿਸੇ ਗੌਰਮੈਂਟ ਸਕੀਮ ਦੇ ਕਾਰਡ 'ਤੇ ਕਰਾਉਣਾ ਚਾਹੁੰਦਾ ਹੈ ਜਾਂ ਉਹ ਪੈਸੇ ਖਰਚ ਕੇ ਕਰਾਉਣਾ ਚਾਹੁੰਦਾ। ਬਹੁਤ ਵਾਰ ਇੱਦਾਂ ਹੁੰਦਾ ਵੀ ਆ ਸਾਡੇ ਨਾਲ, ਮਰੀਜ਼ ਐਕਸੀਡੈਂਟ ਦੇ ਸਾਡੇ ਪਾਸ ਆਉਂਦੇ ਆ, ਉਹ ਬੇਹੋਸ਼ ਹਾਲਤ 'ਚ ਹੁੰਦੇ ਆ, ਅਸੀਂ ਉਹਨਾਂ ਦਾ ਇਲਾਜ ਕਰੀਦਾ। ਦੂਜੇ ਦਿਨ ਜਾ ਕੇ ਘਰਦਿਆਂ ਨੂੰ ਜਦੋਂ ਪਤਾ ਲੱਗਦਾ ਆ ਕਿ ਸਾਡਾ ਮਰੀਜ਼ ਇਸ ਹਸਪਤਾਲ ਦਾਖਲ ਹੈ, ਔਰ ਅਸੀਂ ਉਹ ਸਾਡੇ ਕੋਲੋਂ ਪੁੱਛਦੇ, ਤੁਸੀਂ ਇੱਕ ਦਿਨ ਇਹਨਾਂ ਨੂੰ ਰੱਖੀ ਛੱਡਿਆ, ਔਰ ਅਸੀਂ ਇਸ ਕਹੀਦਾ ਸਾਡੇ ਲਈ ਪਹਿਲ ਮਰੀਜ਼ ਦਾ ਇਲਾਜ ਕਰਨਾ ਆ, ਗਰੀਬੀ ਅਮੀਰੀ ਬਾਅਦ ਦੀ ਗੱਲ ਹੈ। ਤੁਸੀਂ ਜੋ ਉਸ ਚੀਜ਼ ਦੇ ਇਲਾਜ ਦਾ ਖਰਚਾ ਜੋ ਜਾਇਜ਼ ਬਣਦਾ, ਤੁਸੀਂ ਉਹ ਆਪਣੇ ਆਪ ਦੇ ਸਕਦੇ ਹੋ।
ਸੋ ਡਾਕਟਰ ਸਾਹਿਬ ਦੀਆਂ ਤੁਸੀਂ ਗੱਲਾਂ ਸੁਣੀਆਂ ਨੇ। ਜੇਕਰ ਤੁਸੀਂ ਵੀ ਇਸ ਬਿਮਾਰੀ ਦੇ ਸ਼ਿਕਾਰ ਹੋ ਰਹੇ ਹੋ ਜਾਂ ਹੋਣ ਜਾ ਰਹੇ ਹੋ, ਤੁਹਾਨੂੰ ਕੁਝ ਲੱਛਣ ਜਿਹੜੇ ਦਿਖਾਈ ਦਿੰਦੇ ਨੇ ਆਪਣੇ ਸਰੀਰ ਦੇ ਵਿੱਚ, ਜਾਂ ਤੁਹਾਨੂੰ ਜਿਹੜੀ ਡਾਈਟ ਹੈਗੀਆਂ ਨੇ, ਜੇਕਰ ਤੁਸੀਂ ਬਾਹਰ ਦਾ ਖਾਣਾ ਜ਼ਿਆਦਾ ਖਾ ਰਹੇ ਹੋ, ਜੇ ਤੁਹਾਡੀ ਸਿਟਿੰਗ ਹੈਗੀ ਹੈ, ਤਾਂ ਤੁਹਾਨੂੰ ਜਿਹੜੇ ਸਰੀਰ ਮੁਤਾਬਕ ਤੁਹਾਨੂੰ ਐਕਸਰਸਾਈਜ਼ ਜਾਂ ਕੁਝ ਅਜਿਹੀਆਂ ਚੀਜ਼ਾਂ, ਜਾਂ ਜਿਵੇਂ ਉਹਨਾਂ ਦੱਸਿਆ ਫਰੂਟ ਜਾਂ ਸਲਾਦ ਜ਼ਿਆਦਾ ਖਾਣਾ ਚਾਹੀਦਾ, ਜਿਸ ਦੇ ਨਾਲ ਇਹ ਜਿਹੀਆਂ ਬਿਮਾਰੀਆਂ ਉੱਪਰ ਜਿਹੜਾ ਕੰਟਰੋਲ ਹੁੰਦਾ। ਸੋ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦੇਵੋ ਤਾਂ ਜੋ ਤੁਸੀਂ ਵੀ ਹਸ਼ਟ ਪੁਸ਼ਟ ਰਹੋ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਰਿੰਡਾ ਤੋਂ।